ਨਾਮ ਦਾ ਡਰ ਦਿੰਦੀ ਆ ਸਾਨੂੰ ਮੇਰੇ ਪਰਮੇਸ਼ਵਰ, ਸਾਨੂੰ ਬੁਰੇ ਹਾਲਾਤਾਂ 'ਚ ਜਾਣ ਨਹੀਂ ਦਿੰਦੀ, ਸਾਨੂੰ ਖੁਦਾਵੰਦ ਖੁਦਾ ਬੁਰਿਆਂ ਰਾਹਾਂ ਤੋਂ ਬਚਾ ਕੇ ਰੱਖਦੀ ਆ। ਕੋਟੀ ਕੋਟੀ ਧੰਨਵਾਦ, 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 ਧੰਨਵਾਦ। ਸੈਨਾਵਾਂ ਦਾ ਯਹੋਵਾ ਪਵਿੱਤਰ, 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 ਪਵਿੱਤਰ। ਸੈਨਾਵਾਂ ਦਾ ਯਹੋਵਾ ਪਵਿੱਤਰ, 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 ਪਵਿੱਤਰ। ਤੇਰੀ ਸਤੁਤੀ ਹੋਵੇ, ਸਤੁਤੀ ਹੋਵੇ, ਸਤੁਤੀ ਹੋਵੇ, ਸਤੁਤੀ ਹੋਵੇ, ਸਤੁਤੀ ਹੋਵੇ, ਸਤੁਤੀ ਹੋਵੇ, ਸਤੁਤੀ ਹੋਵੇ। ਤੇਰੀ ਮਹਿਮਾ ਹੋਵੇ, ਮਹਿਮਾ ਹੋਵੇ, ਮਹਿਮਾ ਹੋਵੇ, ਮਹਿਮਾ ਹੋਵੇ, ਮਹਿਮਾ ਹੋਵੇ, ਮਹਿਮਾ ਹੋਵੇ। ਤੇਰਾ ਜਲਾਲ ਆਵੇ, ਤੇਰਾ ਜਲਾਲ ਆਵੇ, ਤੇਰਾ ਜਲਾਲ ਆਵੇ, ਤੇਰਾ ਜਲਾਲ ਆਵੇ, ਤੇਰਾ ਜਲਾਲ ਆਵੇ। ਮੇਰੇ ਖੁਦਾਵੰਦ ਖੁਦਾ, ਤੇਰਾ ਕੋਟੀ ਕੋਟੀ ਧੰਨਵਾਦ। ਆਪਣੇ ਆਪਣੇ ਘਰਾਣੇ ਲਈ ਧੰਨਵਾਦ ਕਰੋ, ਆਪਣੇ ਬੱਚਿਆਂ ਲਈ ਧੰਨਵਾਦ ਕਰੋ, ਆਪਣੇ ਪਰਿਵਾਰਾਂ ਦੇ ਚੱਲ ਰਹੇ ਸਾਹਾਂ ਲਈ ਧੰਨਵਾਦ ਕਰੋ, ਆਪਣੇ ਘਰਾਂ ਦੇ ਲਈ ਧੰਨਵਾਦ ਕਰੋ, ਰੋਜ਼ ਦੀ ਰੋਟੀ ਦੇ ਲਈ ਧੰਨਵਾਦ ਕਰੋ, ਪਰਮੇਸ਼ਵਰ ਦੀ ਕੁਰਬਾਨੀ ਲਈ ਧੰਨਵਾਦ ਕਰੋ। ਧੰਨਵਾਦ, ਧੰਨਵਾਦ, ਹਰ ਪ੍ਰਕਾਰ ਨਾਲ ਧੰਨਵਾਦ ਕਰੋ। ਖੁਦਾ, ਮੈਂ ਪਾਣੀ ਪੀਣਾ, ਤੇਰਾ ਕੋਟੀ ਕੋਟੀ ਧੰਨਵਾਦ, ਕਿਉਂਕਿ ਤੂੰ ਮੈਨੂੰ ਇਸ ਯੋਗ ਬਣਾਇਆ ਕਿ ਮੈਂ ਚੱਲ ਫਿਰ ਸਕਾਂ। ਤੂੰ ਮੈਨੂੰ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਮੇਰੇ ਸਰੀਰ ਦਾ ਹਰ ਇੱਕ ਅੰਗ ਸਹੀ ਸਲਾਮਤ ਬਣਾਇਆ ਪਰਮੇਸ਼ਵਰ, ਤਾਂ ਕਿ ਮੈਂ ਤੇਰੀ ਮਹਿਮਾ ਨੂੰ ਗਾ ਸਕਾਂ, ਤਾਂ ਕਿ ਮੈਂ ਤੇਰੀ ਮਰਜ਼ੀ ਦੇ ਨਾਲ ਚੱਲ ਸਕਾਂ। ਪਰਮੇਸ਼ਵਰ, ਤੇਰਾ ਧੰਨਵਾਦ। ਖੁਦਾਵੰਦ ਖੁਦਾ, ਤੇਰਾ ਕੋਟੀ ਕੋਟੀ ਧੰਨਵਾਦ। ਜੋਸ਼ ਨਾਲ ਧੰਨਵਾਦ ਕਰੋ।